ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਬਹੁਤ ਵਧੀਆ ਕਾਰਜ ਕਰ ਰਹੇ ਸਾਡੇ ਨੌਜਵਾਨ ਨੌਜਵਾਨ ਵੀਰ ਬਲਾ- ਬਾਬਾ ਫਰੀਦ ਬਲੱਡ ਸੇਵਾ ਸੁਸਾਇਟੀ ਫਰੀਦਕੋਟ, ਜਿਹੜੇ ਹਰੇਕ ਸਾਲ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਤੇ ਬਲੱਡ ਦਾ, ਖੂਨ ਦਾ ਕੈਂਪ ਲਾਉਂਦੇ ਆ, ਲੋੜਵੰਦਾਂ ਦੀ ਸੇਵਾ ਕਰਦੇ ਆ। ਬਾਬਾ ਫਰੀਦ ਜੀ ਦੇ ਪੰਜਵੇਂ ਆਗਮਨ ਪੁਰਬ ਤੇ ਬਾਬਾ ਫਰੀਦ ਬਲੱਡ ਸੇਵਾ ਸੁਸਾਇਟੀ ਫਰੀਦਕੋਟ ਵੱਲੋਂ ਖੂਨਦਾਨ ਕੈਂਪ ਲਾਇਆ ਜਾ ਰਿਹਾ। ਖੂਨਦਾਨ ਮਹਾਦਾਨ। ਸਾਨੂੰ ਮਨੁੱਖਾ ਦੇਹੀ ਮਿਲੀ ਆ, ਵਾਹਿਗੁਰੂ ਨੇ ਸਾਨੂੰ ਮਨੁੱਖਾ ਦੇਹੀ ਦਿੱਤੀ ਆ। ਸਾਨੂੰ ਮਨੁੱਖਤਾ ਦੀ ਖਾਤਰ ਕੁਛ ਨਾ ਕੁਛ ਜ਼ਰੂਰ ਕਰਨਾ ਚਾਹੀਦਾ। ਜੇ ਸਾਨੂੰ ਪ੍ਰਮਾਤਮਾ ਨੇ ਸੋਝੀ ਬਖਸ਼ੀ ਆ, ਜੇ ਅਸੀਂ ਸਿਰਫ ਪਸ਼ੂ ਤੇ ਪੰਛੀਆਂ ਦੀ ਤਰ੍ਹਾਂ ਸਿਰਫ ਆਪਣੇ ਬੱਚੇ ਪਾਲਣੇ ਆ, ਤੇ ਫਿਰ ਪਸ਼ੂ ਪੰਛੀ ਤੇ ਜਾਨਵਰਾਂ ਤੇ ਸਾਡੇ ਤੇ ਕੀ ਫਰਕ ਆ? ਤੇ ਸਾਨੂੰ ਮਨੁੱਖਤਾ ਦੀ ਖਾਤਰ ਕੁਛ ਨਾ ਕੁਛ ਜ਼ਰੂਰ ਕਰਨਾ ਚਾਹੀਦਾ, ਕੋਈ ਨਾ ਕੋਈ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ। ਬਾਬਾ ਫਰੀਦ ਬਲੱਡ ਸੇਵਾ ਸੁਸਾਇਟੀ ਫਰੀਦਕੋਟ ਵੱਲੋਂ ਹਰੇਕ ਸਾਲ ਬਾਬਾ ਫਰੀਦ ਦੇ ਆਗਮਨ ਪੁਰਬ ਤੇ ਕੈਂਪ ਲਾਇਆ ਜਾਂਦਾ, ਜਿੱਥੇ ਵੱਡੀ ਗਿਣਤੀ 'ਚ ਸ਼ਰਧਾਲੂ ਬਾਬਾ ਫਰੀਦ ਜੀ ਦੇ ਗੁਰੂ ਘਰ ਦੇ ਵਿੱਚ, ਟਿੱਲਾ ਬਾਬਾ ਫਰੀਦ ਵਿਖੇ, ਗੋਦੜੀ ਸਾਹਿਬ ਵਿਖੇ ਨਤਮਸਤਕ ਹੁੰਦੇ ਆ। ਉੱਥੇ ਇਹ ਕੈਂਪ ਲੱਗਦਾ। ਗਿਆਰਾਂ ਸਤੰਬਰ ਨੂੰ ਬਾਬਾ ਫਰੀਦ ਦੀ ਟਿੱਲਾ ਬਾਬਾ ਫਰੀਦ ਵਿਖੇ ਖੂਨਦਾਨ ਕੈਂਪ ਲੱਗ ਰਿਹਾ। ਮੈਂ ਸਾਰੇ ਹੀ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਖੂਨ ਖੂਨਦਾਨ ਕੈਂਪ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਓ, ਆਪਣਾ ਖੂਨਦਾਨ ਕਰੋ, ਕਿਉਂਕਿ ਕਿਸੇ ਦੇ ਕੰਮ ਆ ਸਕੇ। ਵੱਧ ਜ਼ਰੂਰਤ ਸਾਡੇ ਇਸ ਗੱਲ ਦੀ ਹੈ, ਕਿਉਂਕਿ ਇੱਥੇ ਬਾਬਾ ਫਰੀਦ ਮੈਡੀਕਲ ਕਾਲਜ ਆ, ਗੁਰੂ ਗੋਬਿੰਦ ਸਿੰਘ ਜੀ ਮੈਡੀਕਲ ਕਾਲਜ ਹੈ ਇੱਥੇ, ਉਹਦੇ ਵਿੱਚ ਕੈਂਸਰ ਦਾ ਇਲਾਜ ਹੁੰਦਾ, ਤੁਹਾਨੂੰ ਪਤਾ ਕੀਮੋ ਵਗੈਰਾ ਲੱਗਦੀਆਂ। ਤੇ ਇੱਥੇ ਬਾਕੀ ਫਾਜ਼ਿਲਕਾ, ਅਬੋਹਰ, ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ, ਅੱਧਾ ਮਾਲਵਾ ਇਸ ਜਿਹੜਾ ਸਾਡਾ ਗੁਰੂ ਗੋਬਿੰਦ ਸਿੰਘ ਜੀ ਮੈਡੀਕਲ ਕਾਲਜ ਹੈ, ਇਹਦੇ ਵਿੱਚ ਇਲਾਜ ਕਰਾਉਣ ਆਉਂਦੇ ਆ। ਇੱਥੇ ਵੱਖ-ਵੱਖ ਬਿਮਾਰੀਆਂ ਦਾ ਇਲਾਜ ਹੁੰਦਾ, ਖਾਸ ਤੌਰ ਤੇ ਕੈਂਸਰ ਦਾ। ਬਲੱਡ ਦੀ ਬਹੁਤ ਜ਼ਰੂਰਤ ਰਹਿੰਦੀ ਆ ਤੇ ਇਸ ਸੁਸਾਇਟੀ ਦਾ ਆਪਾਂ ਯੋਗ ਸੁਸਾਇਟੀ ਦਾ ਆਪਾਂ ਸਹਿਯੋਗ ਦੇਈਏ, ਆਪਣਾ ਬਣਦਾ ਯੋਗਦਾਨ ਪਾਈਏ। ਇਹਨਾਂ ਨੌਜਵਾਨਾਂ ਦਾ ਮੈਂ ਧੰਨਵਾਦ ਕਰਦਾ, ਮੈਂਬਰ ਆਫ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦੀ ਸਮੁੱਚੀ ਟੀਮ ਵੱਲੋਂ, ਜਿਹੜੇ ਬਹੁਤ ਸ਼ਲਾਘਾਯੋਗ ਇਹ ਕੰਮ ਕਰਦੇ ਆ। ਘਰ ਦੀ ਖਾਤਰ ਤਾਂ ਹਰ ਇੱਕ ਕਰਦਾ, ਪਰ ਮਨੁੱਖਤਾ ਦੀ ਖਾਤਰ, ਗਰੀਬ ਗੁਰਬਿਆਂ ਦੀ ਖਾਤਰ ਵਿਰਲੇ ਮਨੁੱਖਾਂ ਦੇ ਹਿੱਸੇ ਇਹ ਸੇਵਾ ਆਉਂਦੀ ਆ, ਜਿਹੜੀ ਇਹ ਸੇਵਾ ਇਹ ਨੌਜਵਾਨ ਸਾਰੇ ਰਲ ਮਿਲ ਕੇ ਕਰਦੇ ਆ। ਪੰਜਾਬ ਦੇ ਕੋਨੇ-ਕੋਨੇ ਜਾ ਕੇ ਕੈਂਪ ਲਾਉਂਦੇ ਆ, ਦੀ- ਅਹ ਜਿਹੜੇ ਦੁਖੀ ਲੋਕ ਆ, ਉਹਨਾਂ ਦੇ ਜਿਹੜਾ ਦਰਦ ਦੂਰ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।